ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਲੈ ਕੇ ਹਾਜ਼ਰ ਹੋਏ ਹਾਂ ਆਪਾਂ ਅੱਜ ਦੀ ਕਹਾਣੀ। ਦਸੰਬਰ ਦੀ ਉਹ ਕਹਿਰ ਦੀ ਠੰਡੀ ਰਾਤ ਸੀ। ਆਗਰਾ ਸ਼ਹਿਰ ਦੇ ਸਭ ਤੋਂ ਆਲੀਸ਼ਾਨ ਇਲਾਕੇ ਵਿੱਚ ਸਥਿਤ ਪ੍ਰਤਾਪ ਗਰਗ ਦੀ ਹਵੇਲੀ ਦੇ ਬਾਹਰ ਇੱਕ ਔਰਤ ਖੜ੍ਹੀ ਸੀ। ਉਸ ਦੇ ਹੱਥ ਵਿੱਚ ਇੱਕ ਪਾਟਿਆ ਹੋਇਆ ਸ਼ਾਲ ਸੀ ਤੇ ਪੈਰਾਂ ਵਿੱਚ ਘਸੀਆਂ ਹੋਈਆਂ ਚੱਪਲਾਂ। ਉਸ ਦੀ ਉਮਰ 50 ਸਾਲ ਦੇ ਆਸ-ਪਾਸ ਹੋਵੇਗੀ, ਪਰ ਚਿਹਰੇ 'ਤੇ ਝੁਰੜੀਆਂ ਦਾ ਜਾਲ ਅਜਿਹਾ ਸੀ ਮਾਨੋ ਜ਼ਿੰਦਗੀ ਨੇ ਉਸ ਨੂੰ ਉਮਰ ਤੋਂ ਕਿਤੇ ਜ਼ਿਆਦਾ ਬੁੱਢੀ ਕਰ ਦਿੱਤਾ ਹੋਵੇ। ਪ੍ਰਤਾਪ ਗਰਗ, ਇਹ ਨਾਮ ਆਗਰਾ ਵਿੱਚ ਕਿਸੇ ਪਹਿਚਾਣ ਦਾ ਮੁਹਤਾਜ ਨਹੀਂ ਸੀ। ਰੀਅਲ ਅਸਟੇਟ ਦਾ ਬਾਦਸ਼ਾਹ, ਕਰੋੜਾਂ ਦੀ ਜਾਇਦਾਦ ਦਾ ਮਾਲਕ ਤੇ ਸ਼ਹਿਰ ਦੇ ਸਭ ਤੋਂ ਪ੍ਰਭਾਵਸ਼ਾਲੀ ਵਿਅਕਤੀਆਂ ਵਿੱਚੋਂ ਇੱਕ। ਉਸ ਦੀ ਹਵੇਲੀ ਦੇਖ ਕੇ ਹੀ ਅੰਦਾਜ਼ਾ ਲਗਾਇਆ ਜਾ ਸਕਦਾ ਸੀ ਕਿ ਉੱਥੇ ਕਿੰਨੀ ਦੌਲਤ ਵਸਦੀ ਹੈ। ਸੰਗਮਰਮਰ ਦੇ ਫਰਸ਼, ਝੂਮਰਾਂ ਦੀ ਰੌਸ਼ਨੀ ਤੇ ਮਹਿੰਗੀਆਂ ਗੱਡੀਆਂ ਦਾ ਕਾਫ਼ਲਾ। ਉਸ ਔਰਤ ਨੇ ਕੰਬਦੇ ਹੱਥਾਂ ਨਾਲ ਹਵੇਲੀ ਦੇ ਦਰਵਾਜ਼ੇ ਦੀ ਘੰਟੀ ਵਜਾਈ। ਇੱਕ ਵਾਰ, ਦੋ ਵਾਰ, ਤਿੰਨ ਵਾਰ। ਆਖ਼ਰਕਾਰ ਦਰਵਾਜ਼ਾ ਖੁੱਲ੍ਹਿਆ ਤੇ ਸਾਹਮਣੇ ਖੜ੍ਹਾ ਸੀ ਪ੍ਰਤਾਪ ਦਾ ਬੇਟਾ ਪ੍ਰਦੀਪ ਗਰਗ। 30 ਸਾਲਾਂ ਦਾ ਨੌਜਵਾਨ, ਮਹਿੰਗੇ ਕੱਪੜਿਆਂ ਵਿੱਚ ਸਜਿਆ ਹੋਇਆ, ਚਿਹਰੇ 'ਤੇ ਹੰਕਾਰ ਦੀ ਹਲਕੀ ਜਿਹੀ ਝਲਕ। "ਕੀ ਚਾਹੀਦਾ ਹੈ?" ਪ੍ਰਦੀਪ ਨੇ ਨੱਕ ਚੜ੍ਹਾਉਂਦੇ ਹੋਏ ਪੁੱਛਿਆ। ਔਰਤ ਨੇ ਆਪਣੀ ਆਵਾਜ਼ ਨੂੰ ਸਥਿਰ ਕਰਨ ਦੀ ਕੋਸ਼ਿਸ਼ ਕਰਦਿਆਂ ਕਿਹਾ, "ਬੇਟਾ, ਮੈਨੂੰ ਸਿਰਫ਼ ਇੱਕ ਰਾਤ ਲਈ ਕਿਤੇ ਕੋਈ ਕੋਨਾ ਮਿਲ ਜਾਵੇ। ਬਾਹਰ ਬਹੁਤ ਠੰਢ ਹੈ। ਕੱਲ੍ਹ ਸਵੇਰੇ ਚਲੀ ਜਾਵਾਂਗੀ।" ਪ੍ਰਦੀਪ ਨੇ ਉਸ ਨੂੰ ਸਿਰ ਤੋਂ ਪੈਰਾਂ ਤੱਕ ਦੇਖਿਆ। ਨਫ਼ਰਤ ਤੇ ਤਿਰਸਕਾਰ ਉਸ ਦੀਆਂ ਅੱਖਾਂ ਵਿੱਚ ਸਾਫ਼ ਝਲਕ ਰਿਹਾ ਸੀ। "ਇੱਥੇ ਕੋਈ ਧਰਮਸ਼ਾਲਾ ਨਹੀਂ ਹੈ, ਅੱਗੇ ਵਧੋ।" "ਬੇਟਾ, ਪਲੀਜ਼, ਬੱਸ ਇੱਕ ਰਾਤ। ਮੈਂ ਕਿਤੇ ਬਾਹਰ ਬਰਾਂਡੇ ਵਿੱਚ ਹੀ।" ਔਰਤ ਦੀ ਆਵਾਜ਼ ਕੰਬ ਰਹੀ ਸੀ। ਉਦੋਂ ਹੀ ਪਿੱਛੋਂ ਇੱਕ ਆਵਾਜ਼ ਆਈ, "ਪ੍ਰਦੀਪ, ਕੌਣ ਹੈ?" ਪ੍ਰਤਾਪ ਗਰਗ ਖ਼ੁਦ ਬਾਹਰ ਆ ਗਏ। 60 ਸਾਲਾਂ ਦੇ ਆਸ-ਪਾਸ ਉਮਰ, ਪਰ ਤੇਜ਼-ਤਰਾਰ ਤੇ ਰੋਅਬਦਾਰ ਸ਼ਖ਼ਸੀਅਤ। ਉਹਨਾਂ ਨੇ ਔਰਤ ਨੂੰ ਦੇਖਿਆ ਤੇ ਫਿਰ ਆਪਣੇ ਬੇਟੇ ਵੱਲ ਤੱਕਿਆ। "ਪਿਤਾ ਜੀ, ਭੀਖ ਮੰਗਣ ਆਈ ਹੈ। ਮੈਂ ਇਸ ਨੂੰ ਭਜਾ ਰਿਹਾ ਸੀ," ਪ੍ਰਦੀਪ ਨੇ ਕਿਹਾ। ਪ੍ਰਤਾਪ ਕੁਝ ਦੇਰ ਔਰਤ ਨੂੰ ਦੇਖਦੇ ਰਹੇ। ਉਹਨਾਂ ਦੀਆਂ ਅੱਖਾਂ ਵਿੱਚ ਇੱਕ ਅਜੀਬ ਜਿਹਾ ਭਾਵ ਆਇਆ, ਜੋ ਜਲਦੀ ਹੀ ਗਾਇਬ ਹੋ ਗਿਆ। "ਇੱਕ ਰਾਤ ਦੀ ਸ਼ਰਨ ਚਾਹੀਦੀ ਹੈ?" ਪ੍ਰਤਾਪ ਨੇ ਪੁੱਛਿਆ। ਔਰਤ ਨੇ ਸਿਰ ਹਿਲਾਇਆ। ਉਸ ਦੀਆਂ ਅੱਖਾਂ ਵਿੱਚ ਹੰਝੂ ਸਨ। ਪ੍ਰਤਾਪ ਨੇ ਇੱਕ ਡੂੰਘਾ ਸਾਹ ਲਿਆ। "ਠੀਕ ਹੈ, ਨੌਕਰਾਂ ਦੇ ਕੁਆਟਰ ਵਿੱਚ ਇੱਕ ਕਮਰਾ ਖਾਲੀ ਹੈ। ਉੱਥੇ ਰੁਕ ਸਕਦੀ ਹੋ। ਪਰ ਸਵੇਰ ਹੁੰਦੇ ਹੀ ਨਿਕਲਣਾ ਪਵੇਗਾ।" ਪ੍ਰਦੀਪ ਦੇ ਚਿਹਰੇ 'ਤੇ ਹੈਰਾਨੀ ਤੇ ਗੁੱਸਾ ਦੋਵੇਂ ਸਨ। "ਪਿਤਾ ਜੀ, ਤੁਸੀਂ ਬੱਸ—" "ਪ੍ਰਦੀਪ, ਇਨਸਾਨੀਅਤ ਅਜੇ ਮਰੀ ਨਹੀਂ ਹੈ," ਪ੍ਰਤਾਪ ਨੇ ਕਰੜੀ ਆਵਾਜ਼ ਵਿੱਚ ਕਿਹਾ। ਔਰਤ ਨੂੰ ਨੌਕਰਾਂ ਵਾਲੇ ਕੁਆਟਰ ਵਿੱਚ ਇੱਕ ਛੋਟਾ ਜਿਹਾ ਕਮਰਾ ਦਿਖਾਇਆ ਗਿਆ। ਕਮਰਾ ਸਧਾਰਨ ਸੀ, ਪਰ ਉਸ ਔਰਤ ਲਈ ਕਿਸੇ ਮਹਿਲ ਤੋਂ ਘੱਟ ਨਹੀਂ ਸੀ। ਘੱਟੋ-ਘੱਟ ਠੰਢ ਤੋਂ ਬਚਾਅ ਤਾਂ ਮਿਲੇਗਾ। ਰਾਤ ਦੇ ਖਾਣੇ ਦਾ ਸਮਾਂ ਹੋਇਆ।
ਪ੍ਰਤਾਪ ਨੇ ਨੌਕਰ ਨੂੰ ਕਿਹਾ ਕਿ ਔਰਤ ਲਈ ਖਾਣਾ ਭੇਜ ਦਿੱਤਾ ਜਾਵੇ। ਪ੍ਰਦੀਪ ਇਸ ਗੱਲ ਤੋਂ ਬਹੁਤ ਨਾਰਾਜ਼ ਸੀ। "ਪਿਤਾ ਜੀ, ਤੁਸੀਂ ਜਾਣਦੇ ਹੋ ਇਹਨਾਂ ਲੋਕਾਂ ਨੂੰ। ਜੇ ਇੱਕ ਵਾਰ ਮੌਕਾ ਮਿਲ ਜਾਵੇ ਤਾਂ ਫਿਰ ਪਿੱਛਾ ਨਹੀਂ ਛੱਡਦੇ। ਕੱਲ੍ਹ ਕਹੇਗੀ ਕਿ ਇੱਕ ਦਿਨ ਹੋਰ ਚਾਹੀਦਾ ਹੈ, ਫਿਰ ਇੱਕ ਹੋਰ, ਤੇ ਫਿਰ ਇੱਥੇ ਹੀ ਡੇਰਾ ਜਮਾ ਲਵੇਗੀ।" ਪ੍ਰਦੀਪ ਨੇ ਖਾਣੇ ਦੀ ਮੇਜ਼ 'ਤੇ ਬੈਠਦਿਆਂ ਕਿਹਾ। "ਤੇਰਾ ਦਿਲ ਇੰਨਾ ਪੱਥਰ ਕਦੋਂ ਦਾ ਹੋ ਗਿਆ ਪ੍ਰਦੀਪ? ਕੀ ਤੈਨੂੰ ਯਾਦ ਨਹੀਂ, ਜਦੋਂ ਅਸੀਂ ਵੀ…" ਪ੍ਰਤਾਪ ਨੇ ਆਪਣੀ ਗੱਲ ਵਿਚਾਲੇ ਹੀ ਰੋਕ ਲਈ। "ਕੀ ਪਿਤਾ ਜੀ, ਅਸੀਂ ਕਦੋਂ ਗਰੀਬ ਸੀ? ਤੁਸੀਂ ਤਾਂ ਹਮੇਸ਼ਾ ਮੈਨੂੰ ਐਸ਼ੋ-ਆਰਾਮ ਵਿੱਚ ਪਾਲਿਆ ਹੈ।" ਪ੍ਰਦੀਪ ਨੇ ਵਿਅੰਗ ਨਾਲ ਕਿਹਾ। ਪ੍ਰਤਾਪ ਚੁੱਪ ਰਹੇ। ਉਹਨਾਂ ਦੀਆਂ ਅੱਖਾਂ ਵਿੱਚ ਇੱਕ ਪੁਰਾਣੀ ਯਾਦ ਪਰਛਾਈ ਘੁੰਮ ਗਈ। ਉੱਧਰ ਨੌਕਰ ਦੇ ਕੁਆਟਰ ਵਿੱਚ ਔਰਤ ਖਾਣਾ ਖਾ ਰਹੀ ਸੀ। ਹੰਝੂ ਉਸ ਦੀਆਂ ਅੱਖਾਂ ਵਿੱਚੋਂ ਲਗਾਤਾਰ ਵਹਿ ਰਹੇ ਸਨ। ਉਹ ਬੱਸ ਰੋਟੀ ਦਾ ਟੁਕੜਾ ਮੂੰਹ ਵਿੱਚ ਪਾਉਂਦੀ ਤੇ ਫਿਰ ਰੁਕ ਜਾਂਦੀ, ਜਿਵੇਂ ਕੁਝ ਯਾਦ ਆ ਰਿਹਾ ਹੋਵੇ। ਰਾਤ ਕਾਫ਼ੀ ਹੋ ਗਈ ਸੀ। ਹਵੇਲੀ ਵਿੱਚ ਸੰਨਾਟਾ ਸੀ, ਪਰ ਪ੍ਰਤਾਪ ਨੂੰ ਨੀਂਦ ਨਹੀਂ ਆ ਰਹੀ ਸੀ। ਉਹ ਆਪਣੇ ਕਮਰੇ ਵਿੱਚ ਬੈਠੇ ਕੁਝ ਸੋਚ ਰਹੇ ਸਨ। ਉਹਨਾਂ ਦੀ ਪਤਨੀ ਮੰਜੂ ਉਹਨਾਂ ਕੋਲ ਆਈ। "ਕੀ ਹੋਇਆ, ਨੀਂਦ ਨਹੀਂ ਆ ਰਹੀ?" ਮੰਜੂ ਨੇ ਪੁੱਛਿਆ। "ਉਹ ਔਰਤ, ਮੈਨੂੰ ਪਤਾ ਨਹੀਂ ਕਿਉਂ, ਪਰ ਉਸ ਨੂੰ ਦੇਖ ਕੇ ਮੈਨੂੰ ਆਪਣਾ ਬਚਪਨ ਯਾਦ ਆ ਗਿਆ।" ਪ੍ਰਤਾਪ ਨੇ ਹੌਲੀ ਜਿਹੀ ਕਿਹਾ। "ਤੁਸੀਂ ਵੀ ਨਾ, ਹਰ ਕਿਸੇ ਨੂੰ ਦੇਖ ਕੇ ਭਾਵੁਕ ਹੋ ਜਾਂਦੇ ਹੋ। ਸਵੇਰੇ ਚਲੀ ਜਾਵੇਗੀ, ਜ਼ਿਆਦਾ ਨਾ ਸੋਚੋ।" ਮੰਜੂ ਨੇ ਕਿਹਾ ਤੇ ਸੌਂ ਗਈ। ਪਰ ਪ੍ਰਤਾਪ ਨੂੰ ਚੈਨ ਨਹੀਂ ਸੀ। ਉਹ ਉੱਠੇ ਤੇ ਖਿੜਕੀ ਤੋਂ ਬਾਹਰ ਨੌਕਰ ਦੇ ਕੁਆਟਰ ਵੱਲ ਦੇਖਣ ਲੱਗੇ। ਸਵੇਰ ਦੀ ਪਹਿਲੀ ਕਿਰਨ ਦੇ ਨਾਲ ਹੀ ਹਵੇਲੀ ਵਿੱਚ ਹਲਚਲ ਸ਼ੁਰੂ ਹੋ ਗਈ। ਨੌਕਰ ਆਪਣੇ ਕੰਮਾਂ ਵਿੱਚ ਲੱਗ ਗਏ। ਪ੍ਰਤਾਪ ਆਪਣੇ ਦਫ਼ਤਰ ਜਾਣ ਦੀ ਤਿਆਰੀ ਕਰ ਰਹੇ ਸਨ ਕਿ ਅਚਾਨਕ ਨੌਕਰ ਦੇ ਕੁਆਟਰ ਵਿੱਚੋਂ ਇੱਕ ਚੀਕ ਦੀ ਆਵਾਜ਼ ਆਈ। ਪ੍ਰਤਾਪ, ਮੰਜੂ ਤੇ ਪ੍ਰਦੀਪ ਤਿੰਨੋਂ ਭੱਜੇ। ਉੱਥੇ ਪਹੁੰਚ ਕੇ ਦੇਖਿਆ, ਉਹ ਔਰਤ ਜ਼ਮੀਨ 'ਤੇ ਡਿੱਗੀ ਹੋਈ ਸੀ। ਉਸ ਨੂੰ ਤੇਜ਼ ਬੁਖ਼ਾਰ ਸੀ ਤੇ ਉਹ ਬੇਹੋਸ਼ ਹੋ ਰਹੀ ਸੀ। "ਇਸ ਨੂੰ ਹਸਪਤਾਲ ਲਿਜਾਣਾ ਪਵੇਗਾ," ਪ੍ਰਤਾਪ ਨੇ ਤੁਰੰਤ ਕਿਹਾ। "ਪਿਤਾ ਜੀ, ਇਹ ਸਾਡੀ ਜ਼ਿੰਮੇਵਾਰੀ ਨਹੀਂ ਹੈ, ਪੁਲਿਸ ਨੂੰ ਬੁਲਾਉਂਦੇ ਹਾਂ," ਪ੍ਰਦੀਪ ਨੇ ਕਿਹਾ। "ਪ੍ਰਦੀਪ, ਤਮੀਜ਼ ਨਾਲ ਗੱਲ ਕਰ, ਇਹ ਇੱਕ ਇਨਸਾਨ ਹੈ। ਗੱਡੀ ਕੱਢ, ਮੈਂ ਇਸ ਨੂੰ ਲੈ ਕੇ ਜਾ ਰਿਹਾ ਹਾਂ।" ਪ੍ਰਤਾਪ ਦੀ ਆਵਾਜ਼ ਵਿੱਚ ਸਖ਼ਤੀ ਸੀ। ਔਰਤ ਨੂੰ ਹਸਪਤਾਲ ਲਿਜਾਇਆ ਗਿਆ। ਡਾਕਟਰ ਨੇ ਜਾਂਚ ਸ਼ੁਰੂ ਕੀਤੀ ਤੇ ਦੱਸਿਆ ਕਿ ਉਸ ਨੂੰ ਨਿਮੋਨੀਆ ਹੈ। ਉਹ ਕਈ ਦਿਨਾਂ ਤੋਂ ਲਗਾਤਾਰ ਭੁੱਖੀ ਹੈ, ਜਿਸ ਕਾਰਨ ਹਾਲਤ ਗੰਭੀਰ ਹੈ। ਇਸ ਦਾ ਇਲਾਜ ਕਰਵਾਓ। ਜੋ ਖ਼ਰਚ ਹੋਵੇਗਾ, ਮੈਂ ਦੇਵਾਂਗਾ, ਪ੍ਰਤਾਪ ਨੇ ਕਿਹਾ। ਔਰਤ ਨੂੰ ਹਸਪਤਾਲ ਵਿੱਚ ਭਰਤੀ ਕਰਵਾ ਦਿੱਤਾ ਗਿਆ। ਪ੍ਰਤਾਪ ਉੱਥੇ ਹੀ ਰੁਕੇ ਰਹੇ, ਜਦਕਿ ਪ੍ਰਦੀਪ ਤੇ ਮੰਜੂ ਘਰ ਵਾਪਸ ਆ ਗਏ। 2 ਦਿਨਾਂ ਬਾਅਦ ਔਰਤ ਦੀ ਹਾਲਤ ਵਿੱਚ ਸੁਧਾਰ ਆਇਆ ਤੇ ਉਹ ਹੋਸ਼ ਵਿੱਚ ਆਈ। ਪ੍ਰਤਾਪ ਉਸ ਦੇ ਕੋਲ ਬੈਠੇ ਸਨ। "ਬੇਟਾ," ਔਰਤ ਨੇ ਹੌਲੀ ਜਿਹੀ ਕਿਹਾ।
"ਚਿੰਤਾ ਨਾ ਕਰੋ, ਤੁਸੀਂ ਠੀਕ ਹੋ ਜਾਵੋਗੇ। ਬੱਸ ਆਰਾਮ ਕਰੋ।" ਪ੍ਰਤਾਪ ਨੇ ਕਿਹਾ। "ਤੁਸੀਂ ਮੇਰੀ ਮਦਦ ਕਿਉਂ ਕੀਤੀ? ਤੁਸੀਂ ਤਾਂ ਮੈਨੂੰ ਜਾਣਦੇ ਵੀ ਨਹੀਂ?" ਔਰਤ ਨੇ ਪੁੱਛਿਆ। ਪ੍ਰਤਾਪ ਨੇ ਮੁਸਕਰਾਉਂਦੇ ਹੋਏ ਕਿਹਾ, "ਕਿਸੇ ਦੀ ਮਦਦ ਕਰਨ ਲਈ ਉਸ ਨੂੰ ਜਾਣਨਾ ਜ਼ਰੂਰੀ ਨਹੀਂ ਹੁੰਦਾ।" ਔਰਤ ਦੀਆਂ ਅੱਖਾਂ ਵਿੱਚ ਫਿਰ ਤੋਂ ਹੰਝੂ ਆ ਗਏ। "ਮੇਰਾ ਨਾਮ ਵਿੱਦਿਆ ਹੈ। ਮੈਂ ਪਹਿਲਾਂ ਇੱਕ ਛੋਟੇ ਜਿਹੇ ਪਿੰਡ ਵਿੱਚ ਰਹਿੰਦੀ ਸੀ। ਮੇਰੇ ਪਤੀ ਦੀ ਮੌਤ ਤੋਂ ਬਾਅਦ ਮੇਰੇ ਆਪਣੇ ਬੱਚਿਆਂ ਨੇ ਮੈਨੂੰ ਘਰੋਂ ਕੱਢ ਦਿੱਤਾ, ਕਿਹਾ ਕਿ ਤੂੰ ਬੋਝ ਹੈਂ। ਮੈਂ ਪਿਛਲੇ 6 ਮਹੀਨਿਆਂ ਤੋਂ ਸੜਕਾਂ 'ਤੇ ਭਟਕ ਰਹੀ ਹਾਂ।" ਪ੍ਰਤਾਪ ਨੇ ਇਹ ਸੁਣਿਆ ਤਾਂ ਉਹਨਾਂ ਦਾ ਦਿਲ ਭਰ ਆਇਆ। "ਤੁਹਾਡੇ ਬੱਚੇ ਹਨ?" ਪ੍ਰਤਾਪ ਨੇ ਪੁੱਛਿਆ। "ਦੋ ਬੇਟੇ, ਪਰ ਉਹਨਾਂ ਲਈ ਹੁਣ ਮੈਂ ਕੁਝ ਵੀ ਨਹੀਂ, ਬੱਸ ਇੱਕ ਬੋਝ ਹਾਂ," ਵਿੱਦਿਆ ਨੇ ਰੋਂਦੇ ਹੋਏ ਕਿਹਾ। ਪ੍ਰਤਾਪ ਕੁਝ ਦੇਰ ਚੁੱਪ ਰਹੇ ਤੇ ਫਿਰ ਬੋਲੇ, "ਤੁਸੀਂ ਚਿੰਤਾ ਨਾ ਕਰੋ, ਪਹਿਲਾਂ ਠੀਕ ਹੋ ਜਾਓ, ਫਿਰ ਦੇਖਾਂਗੇ ਕੀ ਕਰਨਾ ਹੈ।" ਇੱਕ ਹਫ਼ਤੇ ਬਾਅਦ ਵਿੱਦਿਆ ਨੂੰ ਹਸਪਤਾਲ ਤੋਂ ਛੁੱਟੀ ਮਿਲ ਗਈ। ਪ੍ਰਤਾਪ ਉਸ ਨੂੰ ਆਪਣੀ ਹਵੇਲੀ ਲੈ ਗਏ। ਇਸ ਵਾਰ ਉਹਨਾਂ ਨੇ ਵਿੱਦਿਆ ਨੂੰ ਨੌਕਰ ਦੇ ਕੁਆਟਰ ਦੀ ਬਜਾਏ ਗੈਸਟ ਰੂਮ ਵਿੱਚ ਰੱਖਿਆ। ਪ੍ਰਦੀਪ ਨੂੰ ਇਹ ਗੱਲ ਬਿਲਕੁਲ ਪਸੰਦ ਨਹੀਂ ਆਈ। "ਪਿਤਾ ਜੀ, ਇਹ ਕੀ ਹੋ ਰਿਹਾ ਹੈ? ਤੁਸੀਂ ਇੱਕ ਅਜਨਬੀ ਨੂੰ ਘਰ ਵਿੱਚ ਰੱਖ ਰਹੇ ਹੋ।" "ਪ੍ਰਦੀਪ, ਜਦੋਂ ਤੱਕ ਉਸ ਦਾ ਕੋਈ ਪ੍ਰਬੰਧ ਨਹੀਂ ਹੋ ਜਾਂਦਾ, ਉਹ ਇੱਥੇ ਹੀ ਰਹੇਗੀ," ਪ੍ਰਤਾਪ ਨੇ ਸਾਫ਼ ਸ਼ਬਦਾਂ ਵਿੱਚ ਕਿਹਾ। ਦਿਨ ਬੀਤਦੇ ਗਏ। ਵਿੱਦਿਆ ਹੌਲੀ-ਹੌਲੀ ਠੀਕ ਹੋਣ ਲੱਗੀ। ਉਹ ਹਵੇਲੀ ਦੇ ਛੋਟੇ-ਮੋਟੇ ਕੰਮਾਂ ਵਿੱਚ ਹੱਥ ਵਟਾਉਣ ਲੱਗੀ। ਸਬਜ਼ੀਆਂ ਕੱਟਣਾ, ਬਰਤਨ ਸਾਫ਼ ਕਰਨਾ। ਪ੍ਰਤਾਪ ਨੇ ਮਨ੍ਹਾ ਕੀਤਾ, ਪਰ ਵਿੱਦਿਆ ਨੇ ਕਿਹਾ, ਉਸ ਨੂੰ ਇੰਜ ਵਿਹਲੇ ਬੈਠਣਾ ਚੰਗਾ ਨਹੀਂ ਲੱਗਦਾ। ਇੱਕ ਦਿਨ ਪ੍ਰਤਾਪ ਨੇ ਪੁੱਛਿਆ, "ਵਿੱਦਿਆ ਮਾਂ, ਤੁਹਾਡੇ ਬੱਚਿਆਂ ਨਾਲ ਗੱਲ ਹੋਈ?" ਵਿੱਦਿਆ ਦਾ ਚਿਹਰਾ ਉਤਰ ਗਿਆ। "ਨਹੀਂ ਬੇਟਾ, ਉਹਨਾਂ ਨੇ ਤਾਂ ਮੇਰਾ ਨੰਬਰ ਵੀ ਬੰਦ ਕਰ ਦਿੱਤਾ ਹੈ। ਸ਼ਾਇਦ ਉਹਨਾਂ ਲਈ ਮੈਂ ਮਰ ਚੁੱਕੀ ਹਾਂ।" ਪ੍ਰਤਾਪ ਨੇ ਕੁਝ ਨਹੀਂ ਕਿਹਾ, ਪਰ ਉਹਨਾਂ ਦੇ ਚਿਹਰੇ 'ਤੇ ਇੱਕ ਦਰਦ ਝਲਕ ਗਿਆ। ਉਸ ਰਾਤ ਪ੍ਰਤਾਪ ਨੇ ਆਪਣੇ ਕਮਰੇ ਵਿੱਚ ਇੱਕ ਪੁਰਾਣੀ ਅਲਮਾਰੀ ਖੋਲ੍ਹੀ। ਉਸ ਵਿੱਚੋਂ ਕੁਝ ਪੁਰਾਣੇ ਕਾਗਜ਼ਾਤ ਤੇ ਤਸਵੀਰਾਂ ਕੱਢੀਆਂ। ਇੱਕ ਤਸਵੀਰ ਨੂੰ ਵੇਖ ਕੇ ਉਹ ਰੁਕ ਗਏ। ਤਸਵੀਰ ਵਿੱਚ ਇੱਕ ਔਰਤ ਸੀ ਤੇ ਉਸ ਦੇ ਨਾਲ ਇੱਕ ਛੋਟਾ ਜਿਹਾ ਬੱਚਾ। ਮੰਜੂ ਨੇ ਦੇਖਿਆ ਤੇ ਪੁੱਛਿਆ, "ਇਹ ਕੀ ਦੇਖ ਰਹੇ ਹੋ?" "ਕੁਝ ਨਹੀਂ, ਬੱਸ ਪੁਰਾਣੀਆਂ ਯਾਦਾਂ।" ਪ੍ਰਤਾਪ ਨੇ ਤਸਵੀਰ ਵਾਪਸ ਰੱਖ ਦਿੱਤੀ। ਅਗਲੇ ਦਿਨ ਸਵੇਰੇ ਪ੍ਰਤਾਪ ਨੇ ਆਪਣੇ ਵਕੀਲ ਨੂੰ ਬੁਲਾਇਆ। ਕੁਝ ਦੇਰ ਗੱਲ ਕਰਨ ਤੋਂ ਬਾਅਦ ਵਕੀਲ ਚਲਾ ਗਿਆ। ਪ੍ਰਤਾਪ ਦੇ ਚਿਹਰੇ 'ਤੇ ਇੱਕ ਅਜੀਬ ਜਿਹਾ ਭਾਵ ਸੀ। ਉਸੇ ਸ਼ਾਮ ਪ੍ਰਤਾਪ ਨੇ ਵਿੱਦਿਆ ਨੂੰ ਆਪਣੇ ਸਟੱਡੀ ਰੂਮ ਵਿੱਚ ਬੁਲਾਇਆ। ਵਿੱਦਿਆ ਘਬਰਾਈ ਹੋਈ ਸੀ। "ਬੈਠੋ ਵਿੱਦਿਆ ਮਾਂ," ਪ੍ਰਤਾਪ ਨੇ ਕਿਹਾ। ਵਿੱਦਿਆ ਬੈਠ ਗਈ। ਉਸ ਦੇ ਦਿਲ ਦੀ ਧੜਕਣ ਤੇਜ਼ ਸੀ। "ਮੈਂ ਤੁਹਾਨੂੰ ਕੁਝ ਪੁੱਛਣਾ ਚਾਹੁੰਦਾ ਹਾਂ। ਤੁਹਾਡੇ ਬੱਚਿਆਂ ਦੇ ਨਾਮ ਕੀ ਹਨ?" ਪ੍ਰਤਾਪ ਨੇ ਪੁੱਛਿਆ। "ਪ੍ਰਤਾਪ ਤੇ ਰਮੇਸ਼," ਵਿੱਦਿਆ ਨੇ ਕਿਹਾ।
ਪ੍ਰਤਾਪ ਨੇ ਇੱਕ ਕਾਗਜ਼ ਕੱਢਿਆ ਤੇ ਵਿੱਦਿਆ ਦੇ ਸਾਹਮਣੇ ਰੱਖ ਦਿੱਤਾ। "ਇਹ ਦੇਖੋ।" ਵਿੱਦਿਆ ਨੇ ਦੇਖਿਆ, ਉਹ ਇੱਕ ਪੁਰਾਣਾ ਜਨਮ ਸਰਟੀਫਿਕੇਟ ਸੀ। ਨਾਮ ਸੀ ਪ੍ਰਤਾਪ ਗਰਗ, ਮਾਂ ਦਾ ਨਾਮ ਵਿੱਦਿਆ ਦੇਵੀ। ਵਿੱਦਿਆ ਦੀਆਂ ਅੱਖਾਂ ਫਟੀਆਂ ਦੀਆਂ ਫਟੀਆਂ ਰਹਿ ਗਈਆਂ। ਉਸ ਦੇ ਹੱਥ ਕੰਬਣ ਲੱਗੇ। "ਤੂੰ, ਤੂੰ?" ਵਿੱਦਿਆ ਦੇ ਮੂੰਹੋਂ ਸ਼ਬਦ ਨਹੀਂ ਨਿਕਲ ਰਹੇ ਸਨ। ਪ੍ਰਤਾਪ ਦੀਆਂ ਅੱਖਾਂ ਵਿੱਚ ਹੰਝੂ ਸਨ। "ਹਾਂ ਮਾਂ, ਮੈਂ ਤੁਹਾਡਾ ਪ੍ਰਤਾਪ ਹਾਂ।" ਵਿੱਦਿਆ ਦੀ ਚੀਕ ਨਿਕਲ ਗਈ। ਉਹ ਪ੍ਰਤਾਪ ਦੇ ਪੈਰਾਂ ਵਿੱਚ ਡਿੱਗ ਪਈ। "ਪ੍ਰਤਾਪ, ਮੇਰਾ ਪ੍ਰਤਾਪ, ਤੂੰ ਜਿਉਂਦਾ ਹੈਂ?" ਪ੍ਰਤਾਪ ਨੇ ਆਪਣੀ ਮਾਂ ਨੂੰ ਚੁੱਕਿਆ ਤੇ ਗਲੇ ਲਗਾ ਲਿਆ। ਦੋਵੇਂ ਬਹੁਤ ਰੋ ਰਹੇ ਸਨ। "ਮਾਂ, ਮੈਂ ਤੁਹਾਨੂੰ ਉਸੇ ਰਾਤ ਪਛਾਣ ਲਿਆ ਸੀ ਜਦੋਂ ਤੁਸੀਂ ਦਰਵਾਜ਼ੇ 'ਤੇ ਆਏ ਸੀ, ਪਰ ਮੈਨੂੰ ਯਕੀਨ ਨਹੀਂ ਸੀ ਹੋ ਰਿਹਾ। ਇੰਨੇ ਸਾਲ ਬੀਤ ਗਏ ਸਨ, ਤੁਹਾਡਾ ਚਿਹਰਾ ਬਹੁਤ ਬਦਲ ਗਿਆ ਸੀ।" ਪ੍ਰਤਾਪ ਨੇ ਰੋਂਦੇ ਹੋਏ ਕਿਹਾ। ਵਿੱਦਿਆ ਨੇ ਹਿਚਕੀਆਂ ਲੈਂਦਿਆਂ ਪੁੱਛਿਆ, ਪਰ ਤੂੰ ਮੈਨੂੰ ਪਛਾਣਨ ਤੋਂ ਇਨਕਾਰ ਕਿਉਂ ਕੀਤਾ?" ਪ੍ਰਤਾਪ ਨੇ ਆਪਣੀ ਮਾਂ ਨੂੰ ਕੁਰਸੀ 'ਤੇ ਬਿਠਾਇਆ ਤੇ ਖ਼ੁਦ ਸਾਹਮਣੇ ਬੈਠ ਗਏ। ਉਹਨਾਂ ਨੇ ਆਪਣੀ ਕਹਾਣੀ ਸ਼ੁਰੂ ਕੀਤੀ। "ਮਾਂ, ਜਦੋਂ ਮੈਂ 10 ਸਾਲਾਂ ਦਾ ਸੀ, ਉਦੋਂ ਪਿਤਾ ਜੀ ਦੀ ਮੌਤ ਹੋ ਗਈ ਸੀ। ਯਾਦ ਹੈ? ਅਸੀਂ ਬਹੁਤ ਗਰੀਬ ਸੀ। ਤੁਸੀਂ ਮਿਹਨਤ-ਮਜ਼ਦੂਰੀ ਕਰਦੇ ਸੀ, ਸਾਡਾ ਪੇਟ ਪਾਲਦੇ ਸੀ। ਰਮੇਸ਼ ਉਦੋਂ ਸਿਰਫ਼ 5 ਸਾਲਾਂ ਦਾ ਸੀ।" ਵਿੱਦਿਆ ਹੰਝੂ ਪੂੰਝਦਿਆਂ ਸਿਰ ਹਿਲਾ ਰਹੀ ਸੀ। "ਫੇਰ ਇੱਕ ਦਿਨ ਪਿੰਡ ਦੇ ਜ਼ਿਮੀਂਦਾਰ ਨੇ ਤੁਹਾਨੂੰ ਆਪਣੇ ਘਰ ਕੰਮ ਲਈ ਬੁਲਾਇਆ। ਤੁਸੀਂ ਸਵੇਰੇ ਜਾਂਦੇ ਤੇ ਰਾਤ ਨੂੰ ਮੁੜਦੇ। ਇੱਕ ਦਿਨ ਮੈਂ ਤੇ ਰਮੇਸ਼ ਘਰ ਵਿੱਚ ਇਕੱਲੇ ਸੀ। ਮੈਂ ਭੁੱਖ ਨਾਲ ਤੜਫ਼ ਰਿਹਾ ਸੀ। ਮੈਂ ਗੁਆਂਢੀਆਂ ਦੇ ਘਰੋਂ ਕੁਝ ਖਾਣਾ ਚੁਰਾ ਲਿਆ। ਮੈਂ ਫੜਿਆ ਗਿਆ।" ਪ੍ਰਤਾਪ ਦੀ ਆਵਾਜ਼ ਕੰਬ ਰਹੀ ਸੀ। "ਪਿੰਡ ਵਾਲਿਆਂ ਨੇ ਮੈਨੂੰ ਬਹੁਤ ਮਾਰਿਆ। ਤੁਸੀਂ ਆਏ ਤੇ ਮੈਨੂੰ ਛੁਡਾਉਣ ਲਈ ਮਿੰਨਤਾਂ ਕੀਤੀਆਂ। ਉਸ ਦਿਨ ਤੋਂ ਬਾਅਦ ਪਿੰਡ ਵਿੱਚ ਸਾਡੀ ਬਹੁਤ ਬੇਇੱਜ਼ਤੀ ਹੋਈ। ਤੁਸੀਂ ਫ਼ੈਸਲਾ ਕੀਤਾ ਕਿ ਮੈਨੂੰ ਸ਼ਹਿਰ ਦੇ ਕਿਸੇ ਅਨਾਥ ਆਸ਼ਰਮ ਭੇਜ ਦਿਓ, ਤਾਂ ਜੋ ਮੈਨੂੰ ਚੰਗੀ ਸਿੱਖਿਆ ਮਿਲ ਸਕੇ।" ਵਿੱਦਿਆ ਰੋ ਰਹੀ ਸੀ। "ਹਾਂ, ਮੈਂ ਤੈਨੂੰ ਛੱਡਣ ਆਗਰੇ ਆਈ ਸੀ। ਮੈਂ ਚਾਹੁੰਦੀ ਸੀ ਕਿ ਤੂੰ ਇੱਕ ਚੰਗੀ ਜ਼ਿੰਦਗੀ ਜੀਵੇਂ। ਪਰ ਮੈਂ ਅਨਾਥ ਆਸ਼ਰਮ ਵਿੱਚ ਨਹੀਂ ਰਿਹਾ, ਮਾਂ। ਮੈਂ ਉੱਥੋਂ ਭੱਜ ਗਿਆ। ਮੈਂ ਛੋਟੇ-ਮੋਟੇ ਕੰਮ ਕਰਨ ਲੱਗਾ, ਹੋਟਲਾਂ ਵਿੱਚ, ਦੁਕਾਨਾਂ 'ਤੇ। ਫੇਰ ਇੱਕ ਦਿਨ ਅਮੀਰ ਵਪਾਰੀ ਨੇ ਮੇਰੀ ਇਮਾਨਦਾਰੀ ਦੇਖੀ ਤੇ ਮੈਨੂੰ ਆਪਣਾ ਬੇਟਾ ਬਣਾ ਲਿਆ। ਉਹਨਾਂ ਨੇ ਮੈਨੂੰ ਗਰਗ ਖ਼ਾਨਦਾਨ ਵਿੱਚ ਗੋਦ ਲੈ ਲਿਆ। ਮੈਂ ਪ੍ਰਤਾਪ ਤੋਂ ਪ੍ਰਤਾਪ ਗਰਗ ਬਣ ਗਿਆ।" ਪ੍ਰਤਾਪ ਨੇ ਇੱਕ ਡੂੰਘਾ ਸਾਹ ਲਿਆ। "ਮੈਂ ਤੁਹਾਨੂੰ ਲੱਭਣ ਦੀ ਬਹੁਤ ਕੋਸ਼ਿਸ਼ ਕੀਤੀ, ਮਾਂ, ਹਰ ਜਗ੍ਹਾ। ਪਰ ਪਿੰਡ ਵਿੱਚ ਕਿਸੇ ਨੂੰ ਨਹੀਂ ਪਤਾ ਸੀ ਕਿ ਤੁਸੀਂ ਕਿੱਥੇ ਹੋ। ਕਿਸੇ ਨੇ ਕਿਹਾ ਤੁਸੀਂ ਕਿਸੇ ਦੂਜੀ ਜਗ੍ਹਾ ਚਲੇ ਗਏ ਹੋ, ਕਿਸੇ ਨੇ ਕਿਹਾ ਸ਼ਾਇਦ ਤੁਸੀਂ ਰਹੇ ਹੀ ਨਹੀਂ। ਮੈਂ ਹਾਰ ਮੰਨ ਲਈ ਸੀ।" ਦੋਵੇਂ ਮਾਂ-ਪੁੱਤ ਗਲੇ ਮਿਲ ਕੇ ਰੋਣ ਲੱਗੇ। ਪਿਛਲੇ 40 ਸਾਲਾਂ ਦਾ ਦਰਦ ਤੇ ਜੁਦਾਈ ਦੀ ਪੀੜ ਸਭ ਹੰਝੂਆਂ ਵਿੱਚ ਵਹਿ ਰਹੀ ਸੀ। ਉਦੋਂ ਹੀ ਦਰਵਾਜ਼ੇ 'ਤੇ ਦਸਤਕ ਹੋਈ। ਮੰਜੂ ਤੇ ਪ੍ਰਦੀਪ ਅੰਦਰ ਆਏ।
"ਪਿਤਾ ਜੀ, ਇਹ ਕੀ ਹੋ ਰਿਹਾ ਹੈ?" ਪ੍ਰਦੀਪ ਨੇ ਪੁੱਛਿਆ। ਪ੍ਰਤਾਪ ਨੇ ਆਪਣੇ ਹੰਝੂ ਪੂੰਝੇ ਤੇ ਖੜ੍ਹੇ ਹੋ ਗਏ। ਉਹਨਾਂ ਨੇ ਵਿੱਦਿਆ ਦਾ ਹੱਥ ਫੜਿਆ ਤੇ ਬੋਲੇ, "ਪ੍ਰਦੀਪ, ਮੰਜੂ, ਮੈਂ ਤੁਹਾਨੂੰ ਆਪਣੀ ਮਾਂ ਨਾਲ ਮਿਲਾਉਣਾ ਚਾਹੁੰਦਾ ਹਾਂ।" ਵਿੱਦਿਆ ਦੇਵੀ, ਮੇਰੀ ਅਸਲੀ ਮਾਂ! ਪ੍ਰਦੀਪ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਮੰਜੂ ਦੀਆਂ ਵੀ ਅੱਖਾਂ ਭਰ ਆਈਆਂ। ਇਹ ਉਹੀ ਔਰਤ ਹੈ ਜਿਸ ਨੂੰ ਮੈਂ ਦਰਵਾਜ਼ੇ ਤੋਂ ਭਜਾਉਣਾ ਚਾਹੁੰਦਾ ਸੀ?" ਪ੍ਰਦੀਪ ਦੀ ਆਵਾਜ਼ ਕੰਬ ਰਹੀ ਸੀ। "ਹਾਂ ਬੇਟਾ, ਅਤੇ ਇਹ ਤੁਹਾਡੀ ਦਾਦੀ ਹੈ।" ਪ੍ਰਤਾਪ ਦੇ ਇਹ ਕਹਿੰਦੇ ਹੀ ਪ੍ਰਦੀਪ ਤੁਰੰਤ ਵਿੱਦਿਆ ਦੇ ਪੈਰਾਂ ਵਿੱਚ ਗਿਰ ਪਿਆ। "ਦਾਦੀ ਮਾਂ, ਮੈਨੂੰ ਮਾਫ਼ ਕਰ ਦਿਓ। ਮੈਂ ਨਹੀਂ ਜਾਣਦਾ ਸੀ।" ਵਿੱਦਿਆ ਨੇ ਪ੍ਰਦੀਪ ਨੂੰ ਅਸੀਸ ਦਿੱਤੀ। ਮੰਜੂ ਨੇ ਵੀ ਅੱਗੇ ਵਧ ਕੇ ਵਿੱਦਿਆ ਦੇ ਚਰਨ ਛੂਹੇ। ਉਸੇ ਰਾਤ ਪ੍ਰਤਾਪ ਨੇ ਆਪਣੇ ਪੂਰੇ ਪਰਿਵਾਰ ਨੂੰ ਇਕੱਠਾ ਕੀਤਾ ਤੇ ਸਾਰੀ ਗੱਲ ਦੱਸੀ ਕਿ ਕਿਵੇਂ ਉਹ ਆਪਣੀ ਮਾਂ ਤੋਂ ਵਿਛੜਿਆ, ਕਿਵੇਂ ਉਸ ਨੇ ਉਹਨਾਂ ਨੂੰ ਲੱਭਿਆ ਤੇ ਕਿਵੇਂ ਕਿਸਮਤ ਨੇ ਉਹਨਾਂ ਨੂੰ ਫਿਰ ਤੋਂ ਮਿਲਾ ਦਿੱਤਾ। ਅਗਲੇ ਦਿਨ ਪ੍ਰਤਾਪ ਨੇ ਵਿੱਦਿਆ ਦੇ ਦੂਜੇ ਬੇਟੇ ਰਮੇਸ਼ ਨੂੰ ਲੱਭਣ ਦਾ ਫੈਸਲਾ ਕੀਤਾ। ਉਹਨਾਂ ਨੇ ਨਿੱਜੀ ਜਾਸੂਸ ਲਗਾਏ। ਕੁਝ ਹਫ਼ਤਿਆਂ ਵਿੱਚ ਪਤਾ ਲੱਗਿਆ ਕਿ ਰਮੇਸ਼ ਦਿੱਲੀ ਵਿੱਚ ਇੱਕ ਛੋਟੀ ਜਿਹੀ ਦੁਕਾਨ ਚਲਾਉਂਦਾ ਹੈ। ਉਹ ਵੀ ਆਪਣੀ ਮਾਂ ਨੂੰ ਲੱਭ ਰਿਹਾ ਸੀ। ਪਰ ਉਸ ਕੋਲ ਸਾਧਨ ਨਹੀਂ ਸਨ। ਪ੍ਰਤਾਪ ਨੇ ਰਮੇਸ਼ ਨੂੰ ਬੁਲਵਾਇਆ। ਜਦੋਂ ਰਮੇਸ਼ ਆਪਣੀ ਮਾਂ ਨੂੰ ਮਿਲਿਆ, ਉਹ ਵੀ ਫੁੱਟ-ਫੁੱਟ ਕੇ ਰੋਇਆ। ਦੋਵਾਂ ਭਰਾਵਾਂ ਦੀ ਵੀ ਮੁਲਾਕਾਤ ਹੋਈ। ਰਮੇਸ਼ ਨੇ ਪ੍ਰਤਾਪ ਤੋਂ ਮਾਫ਼ੀ ਮੰਗੀ, ਕਿਉਂਕਿ ਉਸ ਨੇ ਮਾਂ ਨੂੰ ਘਰੋਂ ਨਹੀਂ ਕੱਢਿਆ ਸੀ, ਬਲਕਿ ਉਸ ਦੀ ਪਤਨੀ ਨੇ ਕੱਢਿਆ ਸੀ ਤੇ ਰਮੇਸ਼ ਕੁਝ ਕਰ ਨਹੀਂ ਸਕਿਆ ਸੀ। ਪਰ ਉਹ ਖੁਦ ਵੀ ਮਾਂ ਨੂੰ ਲਗਾਤਾਰ ਲੱਭ ਰਿਹਾ ਸੀ। ਪ੍ਰਤਾਪ ਨੇ ਆਪਣੀ ਮਾਂ ਨੂੰ ਆਪਣੇ ਘਰ ਵਿੱਚ ਪੂਰੇ ਮਾਣ-ਸਤਿਕਾਰ ਵਾਲੀ ਜਗ੍ਹਾ ਦਿੱਤੀ। ਇੱਕ ਵੱਡਾ ਕਮਰਾ, ਸਾਰੀਆਂ ਸਹੂਲਤਾਂ ਤੇ ਸਭ ਤੋਂ ਵੱਧ ਕੇ ਆਪਣੇ ਪੁੱਤਰਾਂ ਤੇ ਪਰਿਵਾਰ ਦਾ ਪਿਆਰ। ਵਿੱਦਿਆ ਦੇ ਜੀਵਨ ਦਾ ਪਹੀਆ ਘੁੰਮ ਚੁੱਕਾ ਸੀ। ਜਿਹੜੀ ਔਰਤ ਸੜਕਾਂ 'ਤੇ ਠੰਢ ਵਿੱਚ ਠਿਠੁਰ ਰਹੀ ਸੀ, ਅੱਜ ਇੱਕ ਕਰੋੜਪਤੀ ਦੀ ਮਾਂ ਵਜੋਂ ਸਤਿਕਾਰ ਪਾ ਰਹੀ ਸੀ। ਪ੍ਰਦੀਪ ਨੇ ਉਸ ਰਾਤ ਤੋਂ ਬਹੁਤ ਕੁਝ ਸਿੱਖਿਆ। ਉਸ ਨੇ ਆਪਣੇ ਪਿਤਾ ਨੂੰ ਕਿਹਾ, "ਪਿਤਾ ਜੀ, ਮੈਂ ਬਹੁਤ ਸ਼ਰਮਿੰਦਾ ਹਾਂ। ਮੈਂ ਕਦੇ ਨਹੀਂ ਸੋਚਿਆ ਸੀ ਕਿ ਇੱਕ ਦਿਨ ਮੈਂ ਆਪਣੀ ਹੀ ਦਾਦੀ ਨੂੰ ਦਰਵਾਜ਼ੇ ਤੋਂ ਭਜਾਉਣ ਦੀ ਕੋਸ਼ਿਸ਼ ਕਰਾਂਗਾ। ਅੱਜ ਤੋਂ ਮੈਂ ਹਰ ਲੋੜਵੰਦ ਦੀ ਮਦਦ ਕਰਾਂਗਾ।" ਪ੍ਰਤਾਪ ਨੇ ਮੁਸਕਰਾਉਂਦੇ ਹੋਏ ਕਿਹਾ, "ਬੇਟਾ, ਜ਼ਿੰਦਗੀ ਸਾਨੂੰ ਅਜੀਬ ਤਰੀਕਿਆਂ ਨਾਲ ਸਬਕ ਸਿਖਾਉਂਦੀ ਹੈ। ਸਾਨੂੰ ਕਦੇ ਵੀ ਕਿਸੇ ਨੂੰ ਉਸ ਦੀ ਹਾਲਤ ਤੋਂ ਨਹੀਂ ਪਰਖਣਾ ਚਾਹੀਦਾ। ਹਰ ਇਨਸਾਨ ਦੇ ਪਿੱਛੇ ਇੱਕ ਕਹਾਣੀ ਹੁੰਦੀ ਹੈ, ਇੱਕ ਸੰਘਰਸ਼ ਹੁੰਦਾ ਹੈ।" ਵਿੱਦਿਆ ਨੇ ਆਪਣੇ ਦੋਵਾਂ ਪੁੱਤਾਂ ਨੂੰ ਗਲੇ ਲਗਾਇਆ ਅਤੇ ਕਿਹਾ, "ਪਰਮਾਤਮਾ ਨੇ ਮੈਨੂੰ ਦੁਬਾਰਾ ਜੀਵਨ ਦਿੱਤਾ ਹੈ। ਮੈਂ ਤੁਹਾਡੇ ਦੋਵਾਂ ਨਾਲ ਮੈਨੂੰ ਤੁਹਾਡੇ ਦੋਵਾਂ ਨਾਲ ਮਿਲਾ ਦਿੱਤਾ, ਮੈਂ ਧੰਨ ਹਾਂ।" ਉਸ ਦਿਨ ਤੋਂ ਪ੍ਰਤਾਪ ਦੇ ਘਰ ਇੱਕ ਨਵਾਂ ਨਿਯਮ ਬਣ ਗਿਆ। ਹਰ ਮਹੀਨੇ ਲੋੜਵੰਦ ਲੋਕਾਂ ਲਈ ਲੰਗਰ ਲਗਾਇਆ ਜਾਂਦਾ। ਬੇਘਰ ਲੋਕਾਂ ਨੂੰ ਖਾਣਾ, ਕੱਪੜੇ ਤੇ ਮਦਦ ਮਿਲਦੀ। ਪ੍ਰਦੀਪ ਖ਼ੁਦ ਇਸ ਵਿੱਚ ਬਹੁਤ ਖੁਸ਼ੀ ਨਾਲ ਹਿੱਸਾ ਲੈਂਦਾ। ਵਿੱਦਿਆ ਹੁਣ ਸੁਖੀ ਸੀ। ਉਸ ਨੇ ਕਦੇ ਦੌਲਤ ਦੀ ਪਰਵਾਹ ਨਹੀਂ ਕੀਤੀ ਸੀ, ਬੱਸ ਆਪਣੇ ਪੁੱਤਰਾਂ ਦਾ ਪਿਆਰ ਚਾਹਿਆ ਸੀ, ਜੋ ਉਸ ਨੂੰ ਮਿਲ ਗਿਆ ਸੀ। ਉਸ ਇੱਕ ਰਾਤ ਦੀ ਸ਼ਰਨ ਨੇ ਤਿੰਨ ਜ਼ਿੰਦਗੀਆਂ ਬਦਲ ਦਿੱਤੀਆਂ। ਇੱਕ ਮਾਂ ਨੂੰ ਉਸ ਦੇ ਪੁੱਤਰ ਮਿਲ ਗਏ, ਇੱਕ ਪੁੱਤਰ ਨੂੰ ਉਸ ਦੀ ਮਾਂ ਮਿਲ ਗਈ ਤੇ ਇੱਕ ਨੌਜਵਾਨ ਨੂੰ ਜ਼ਿੰਦਗੀ ਦਾ ਸਭ ਤੋਂ ਵੱਡਾ ਸਬਕ ਮਿਲ ਗਿਆ ਕਿ ਇਨਸਾਨੀਅਤ ਕਿਸੇ ਵੀ ਦੌਲਤ ਨਾਲੋਂ ਵੱਡੀ ਹੁੰਦੀ ਹੈ। ਇੱਕ ਰਾਤ ਦੀ ਸ਼ਰਨ ਨੇ ਟੁੱਟਿਆ ਹੋਇਆ ਪਰਿਵਾਰ ਜੋੜ ਦਿੱਤਾ ਅਤੇ ਇੱਕ ਹੰਕਾਰੀ ਇਨਸਾਨ ਨੂੰ ਇਨਸਾਨ ਬਣਾ ਦਿੱਤਾ। ਸੱਚਮੁੱਚ ਇਨਸਾਨੀਅਤ ਹੀ ਸਭ ਤੋਂ ਵੱਡੀ ਦੌਲਤ ਹੈ। ਹਾਂਜੀ ਦੋਸਤੋ, ਤੁਹਾਨੂੰ ਆਪਣੀ ਇਹ ਕਹਾਣੀ ਕਿਵੇਂ ਲੱਗੀ, comment ਕਰਕੇ ਜ਼ਰੂਰ ਦੱਸਣਾ। ਰੱਬ ਰਾਖਾ।